ਜਦੋਂ ਦੀ ਤੂੰ ਹੋਈ ਬਿੱਲੋ ਮੇਰੇ ਨਾਲ ਰਾਜ਼ੀ, ਉਦੋਂ ਦੀ ਐ ਪਿੱਛੇ ਪਈ ਮੇਰੇ ਪਾਪਾ ਰਾਜ਼ੀ। ਕੁੜੀਏ ਨੀ ਛੇਤੀ ਕੋਈ ਮਾਰ ਜੇ ਨਾ ਬਾਜ਼ੀ, ਪੜੀਏ ਨਿਕਾਹ ਨੀ ਬੁਲਾ ਲਵਾਂ ਕਾਜ਼ੀ। ਨਾਮ ਪਿੱਛੇ ਇੱਕ ਨਹੀਂ ਦੋ ਜੁੜੇ ਹੋਏ ਨੇ ਨਾ, ਤੇ ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਰਹਿੰਦਾ ਕਿ ਕੁਛ ਇਸ ਤਰ੍ਹਾਂ ਦੀ ਗਲਤੀ ਨਾ ਹੋ ਜਾਵੇ, ਕੁਛ ਕੰਮ ਕਰਦੇ ਕਰਦੇ ਕਿ ਇੱਦਾਂ ਦਾ ਕੁਛ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ ਕਿ ਲੋਕੀ ਕਹਿਣ ਕਿ ਯਾਰ ਇੱਥੋਂ ਸਲਿੱਪ ਹੋ ਗਿਆ।
ਵੇ ਅਚਾਨਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਵੇ ਅਚਾਨਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਜ਼ਿੰਮੇਵਾਰੀ ਬਹੁਤ ਵੱਡੀ ਆ ਕਿ ਚੰਗਾ ਕੁਛ ਦੇਣਾ ਹੈ, ਵੀ ਜੋ ਸਰਦੂਲ ਜੀ ਨੇ ਕੀਤਾ ਤੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਇਹਨਾਂ ਨੇ, ਹਨਾ।
ਲੋਕਾਂ ਨੇ ਸੋਚਿਆ ਲੈ ਯਾਰ ਇਹਨਾਂ ਨੂੰ ਤਾਂ ਫ੍ਰੀ 'ਚ ਸਾਰਾ ਕੁਝ ਮਿਲ ਜਾਣਾ ਹੈ, ਹਨਾ, ਇਹ ਪ੍ਰਿਵਿਲੇਜਡ ਨੇ ਜਾਂ ਨੈਪੋ ਕਿਡ ਕਹਿ ਲਓ, ਹਨਾ। ਮੇਰੇ ਫਾਦਰ ਨੇ ਨਹੀਂ ਅੱਜ ਤੱਕ ਕੋਈ ਮਾੜਾ ਗਾਣਾ ਦਿੱਤਾ, ਤੇ ਮੈਂ ਕਿਹਾ ਯਾਰ ਮੈਂ ਵੀ, ਮੇਰੇ ਲਈ ਵੀ ਚੈਲੰਜ ਹੈ ਕਿ ਮਾੜਾ ਗਾਣਾ ਨਹੀਂ ਦੇਣਾ ਯਾਰ।
ਕਹਿੰਦੇ ਨੇ ਜਦ ਨਵੀਆਂ ਸ਼ੁਰੂਆਤਾਂ ਹੁੰਦੀਆਂ ਨੇ ਨਾ, ਉਸ ਵੇਲੇ ਸਾਰਿਆਂ ਦਾ ਸਾਥ ਮਿਲ ਜਵੇ, ਐਸਾ ਉਸ ਤੋਂ ਬਿਹਤਰ ਕੁਝ ਹੋ ਨਹੀਂ ਸਕਦਾ। ਤੇ ਅੱਜ ਸਾਰਿਆਂ ਦਾ ਸਾਥ ਸਾਰੰਗ ਨੂੰ ਮਿਲਿਆ ਹੈ, ਕਿਉਂਕਿ ਮੀ ਐਂਡ ਹਰ ਆ ਰਿਹਾ ਹੈ। ਕਿਉਂ ਅੱਜ ਮੈਂ ਕਹਿ ਸਕਦਾ ਕਿ ਅਮਰ ਨੂਰੀ ਮੈਮ, ਇਸ ਤੋਂ ਖੁਸ਼ੀ ਦੀ ਗੱਲ ਕੁਝ ਹੋ ਨਹੀਂ ਸਕਦੀ ਕਿ ਸਾਰੰਗ ਦਾ ਅੱਜ ਗਾਣਾ ਆ ਰਿਹਾ ਮੀ ਐਂਡ ਹਰ। ਤੇ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
Thank you, thank you bro, thank you so much, thanks for coming.
ਬਿਲਕੁਲ ਭਾਜੀ। ਤੇ ਮੈਮ, ਕਿਹੋ ਜਿਹਾ ਲੱਗ ਰਿਹਾ ਅੱਜ, ਹੈ ਨਾ, ਕਿ ਇਹਨੇ ਸਰਦੂਲ ਸਿਕੰਦਰ ਜੀ ਦੀ ਲੈਗੇਸੀ ਨੂੰ ਫਾਈਨਲੀ ਹੁਣ ਅੱਜ ਸਾਰੰਗ ਵੀ ਹੁਣ ਆਪਣੇ ਅੰਦਾਜ਼ ਦੇ ਵਿੱਚ ਅੱਗੇ ਤੋਰਨਗੇ, ਹੈ ਨਾ?
ਬਿਲਕੁਲ ਸਹੀ ਗੱਲ ਹੈ। ਇਹਦੇ ਪਾਪਾ ਦਾ ਆਸ਼ੀਰਵਾਦ ਇਹਦੇ ਨਾਲ ਹੀ ਆ, ਉਹ ਰੂਹ ਹਮੇਸ਼ਾ ਨਾਲ ਹੀ ਆ, ਉਹਨਾਂ ਨੇ ਹੀ ਅੱਗੇ ਨੂੰ ਤੋਰਨਾ ਇਹਨਾਂ ਨੂੰ। ਤੇ ਜੋ ਇਹਨਾਂ ਦੇ ਅੰਦਰ ਬਲੱਡ ਆ ਉਹਨਾਂ ਦਾ, ਤੇ ਉਹਨਾਂ ਦਾ ਇਹਨਾਂ ਦਾ ਜਿਹੜਾ ਬਚਪਨ ਸਰਦੂਲ ਦੀਆਂ ਲੋਰੀਆਂ ਦੇ ਨਾਲ ਨਿਕਲਿਆ, ਤੇ ਉਹ ਸੰਗੀਤ ਦੀ ਪ੍ਰੈਕਟਿਸ ਸਾਰਾ ਕੁਛ ਇਹਨਾਂ ਦੇ ਕੋਲ ਹੈਗਾ ਹੈ। ਆਪਣੇ ਪਾਪਾ ਦੀਆਂ ਗੱਲਾਂ ਜਦੋਂ ਸੁਣਦੇ ਸੀ ਬੈਠ ਕੇ, ਉਹਨਾਂ ਦਾ ਬਿਹੇਵ ਦੇਖਦੇ ਸੀਗੇ, ਤੇ ਜਦੋਂ ਜਾਂਦੇ ਸੀ ਕਿਤੇ ਵੀ ਲੋਕਾਂ ਦੇ ਵਿੱਚ ਜਾਣਾ, ਉਹਨਾਂ ਦਾ ਸੁਭਾਅ ਦੇਖਣਾ ਇਹਨਾਂ ਨੇ ਵੀ ਲੋਕਾਂ ਦੇ ਵਿੱਚ ਕਿੱਦਾਂ ਵਿਚਰਦੇ ਆ ਸਾਡੇ, ਹੈ ਨਾ, ਮਾਂ ਪਿਓ, ਤੇ ਉਹ ਚੀਜ਼ਾਂ ਸਾਰੀਆਂ ਇਹਨਾਂ ਨੇ ਸਿੱਖੀਆਂ ਨੇ। ਤੇ ਹੁਣ ਉਹ ਜ਼ਿੰਮੇਵਾਰੀ ਇਹਨਾਂ ਦੇ ਸਿਰ 'ਤੇ ਆ, ਤੇ ਹੁਣ ਇਹ ਕਿਸ ਤਰੀਕੇ ਦੇ ਨਾਲ ਅੱਗੇ ਤੁਰਦੇ ਨੇ, ਇਹ ਹੁਣ ਇਹਨਾਂ 'ਤੇ ਡਿਪੈਂਡ ਕਰਦਾ। ਮੈਂ ਅਰਦਾਸ ਕਰਦੀ ਹਾਂ ਸੱਚੇ ਪਾਤਸ਼ਾਹ ਪਰਵਰਦੀਗਾਰ ਦੇ ਅੱਗੇ ਕਿ ਇਹਨਾਂ ਨੂੰ ਸੁਮੱਤ ਦੇਈ। ਦੇਖੋ, ਮੈਂ ਸਭ ਤੋਂ ਪਹਿਲਾਂ ਇਹ ਗੱਲ ਕਰੂੰਗੀ ਵੀ ਬਹੁਤ ਵੱਡਾ ਨਾਮ ਹੋਵੇ, ਬਹੁਤ ਵੱਡਾ ਗਾਣਾ ਹੋਵੇ, ਇਸ ਤੋਂ ਪਹਿਲਾਂ ਮੈਂ ਇਹ ਦੁਆ ਕਰਦੀ ਹਾਂ ਕਿ ਸੱਚੀ ਸੁੱਚੀ ਸੁਮੱਤ ਦੇਈ ਸੱਚੇ ਪਾਤਸ਼ਾਹ। ਜਦੋਂ ਵੀ ਕੁਛ ਲਿਖਣ, ਜਦੋਂ ਵੀ ਕੁਛ ਗਾਣ, ਇੱਦਾਂ ਦਾ ਲਿਖਣ, ਇੱਦਾਂ ਦਾ ਗਾਣ ਵੀ ਜਿਹੜਾ ਹਰ ਇੱਕ ਵਰਗ ਨੂੰ ਪਸੰਦ ਆਵੇ, ਕੋਈ ਕਿੰਤੂ ਪਰੰਤੂ ਨਾ ਹੋਵੇ, ਕਿਸੇ ਨੂੰ ਇਹ ਨਾ ਲੱਗੇ ਕਿ ਇਹ ਸਾਡੇ ਸਮਾਜ ਤੋਂ, ਸਾਡੇ ਰਿਸ਼ਤਿਆਂ ਤੋਂ, ਪਰਿਵਾਰ ਵਿੱਚ ਬਹਿ ਕੇ ਅਸੀਂ ਚੀਜ਼ ਸੁਣ ਨਹੀਂ ਸਕਦੇ, ਇਹ ਥੱਲੇ ਆ। ਬਸ ਮਹਾਮਾਈ ਮਾਂ ਸਰਸਵਤੀ ਇੰਨੀ ਇਹਨਾਂ ਨੂੰ ਬੁੱਧੀ ਦੇਵੇ, ਕਿਰਪਾ ਕਰੇ ਕਿ ਵਧੀਆ ਸੁਚੱਜਾ ਲਿਖਣ ਤੇ ਸੁਚੱਜਾ ਗਾਣ।
ਤੇ ਸਾਰਾ ਬੈਗੇਜ ਹੋ ਜਾਂਦਾ ਇਹ, ਮੰਮੀ ਐਡੀ ਵੱਡਾ ਗੱਲਾਂ ਕਰਨੇ ਹੈ ਨਾ, ਜਦੋਂ ਆਪਾਂ ਸ਼ੁਰੂਆਤ ਕਰ ਰਹੇ ਨੇ, ਨੋ ਡਾਊਟ ਇੱਕ ਲੈਗੇਸੀ ਹੈਗੀ ਹੈ, ਬਟ ਥੋੜਾ ਥੋੜਾ ਪ੍ਰੈਸ਼ਰ ਆ ਜਾਂਦਾ।
ਪ੍ਰੈਸ਼ਰ ਤਾਂ ਬ్రో ਸਿਰ ਤੇ ਇੰਨਾ ਜ਼ਿਆਦਾ ਹੁੰਦਾ ਕਿ ਨਾਮ ਪਿੱਛੇ ਇੱਕ ਨਹੀਂ ਦੋ ਜੁੜੇ ਹੋਏ ਨੇ ਨਾ, ਤੇ ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਰਹਿੰਦਾ ਕਿ ਕੁਛ ਇਸ ਤਰ੍ਹਾਂ ਦੀ ਗਲਤੀ ਨਾ ਹੋ ਜਾਵੇ, ਕੁਛ ਕੰਮ ਕਰਦੇ ਕਰਦੇ ਕਿ ਇੱਦਾਂ ਦਾ ਕੁਛ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ ਕਿ ਲੋਕੀ ਕਹਿਣ ਕਿ ਯਾਰ ਇੱਥੋਂ ਸਲਿੱਪ ਹੋ ਗਿਆ ਇਹ, ਆਹ ਜਗ੍ਹਾ ਤੋਂ ਸਲਿੱਪ ਹੋ ਗਿਆ ਹੁਣ ਇਹ। ਸੋ ਮੈਨੂੰ ਇੱਦਾਂ ਹੁੰਦਾ ਕਿ ਮੇਰਾ ਜੋ ਮੈਂ ਕੰਮ ਕਰਦਾ ਪਿਆ ਉਹ ਡਿਫਰੈਂਟ ਤਾਂ ਹੋਵੇ, ਪਰ ਪਰਫੈਕਸ਼ਨ 'ਚ ਵੀ ਹੋਵੇ ਜਿੰਨਾ ਹੋ ਸਕਦਾ। ਹਲੇ ਤਾਂ ਜਿਹੜਾ ਹੁਣ ਜਿਵੇਂ ਅਸੀਂ ਇਹਦਾ lyrical video me and her ਦਾ ਬਣਾਇਆ, ਇਹ AI generated ਆ, ਤੇ ਅਸੀਂ ਸੋਚਿਆ ਸੀ ਕਿ ਵੀ ਕੁਝ ਹਟ ਕੇ ਕਰਦੇ ਹਾਂ। ਤੇ ਰੋਬਿਨ ਕਲਸੀ ਜਿਹੜਾ ਮੇਰਾ ਭਰਾ, ਉਹਨੇ ਮੈਨੂੰ ਐਡਵਾਈਸ ਦਿੱਤੀ ਕਿ ਆਪਾਂ ਨਾ AI generated ਕੁਝ ਬਣਾਉਂਦੇ ਹਾਂ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਬਣ ਜਾਊਗਾ? ਕਹਿੰਦਾ ਯਾਰ ਹੱਥ ਪੈਰ ਮਾਰਾਂਗੇ ਤਾਂ ਕੁਝ ਕਰਾਂਗੇ ਹੀ ਹਨਾ ਆਪਾਂ। ਤੇ ਫਿਰ ਅਸੀਂ ਇਹ ਉਸ ਚੀਜ਼ ਦਾ ਪ੍ਰੈਸ਼ਰ ਵੀ ਸੀਗਾ ਕਿ ਯਾਰ ਨਵੀਂ ਚੀਜ਼ ਹੈ, ਲੋਕਾਂ ਨੂੰ ਹਨਾ ਦਿਖਾਉਣੀ ਹੈ। ਹੈ ਲਿਰਿਕਲ ਵੀਡੀਓ ਆ, ਬੜੀ ਸਿੰਪਲ ਵੀਡੀਓ ਆ, ਪਰ ਮੈਂ ਕਿਹਾ ਇਹ ਕਬੂਲ ਹੋ ਜਾਵੇ ਤਾਂ ਇਸ ਤੋਂ ਹਾਈ ਲੈਵਲ ਦੀ ਫਿਰ ਚੀਜ਼ ਬਣਾਵਾਂਗੇ, ਇਸ ਤੋਂ ਵੀ ਹਾਈ ਲੈਵਲ ਦੀ, ਅੱਛੀ ਕੁਆਲਿਟੀ ਦੀ, ਬੈਟਰ ਕੁਆਲਿਟੀ ਦੀ, ਬੈਟਰ ਚੀਜ਼ ਬਣਾਵਾਂਗੇ। ਸੋ ਇਸ ਚੀਜ਼ ਦਾ ਪ੍ਰੈਸ਼ਰ ਹੁੰਦਾ ਕਿ ਵੀ ਯਾਰ ਉਹਨਾਂ ਦਾ ਬੇਟਾ ਇਹ ਪਤਾ ਨਹੀਂ ਕੀ ਕਰੂਗਾ ਹਨਾ। ਉਹ ਇੱਕ ਦਿਮਾਗ 'ਚ ਨਾ ਲੋਕਾਂ ਦੇ ਇੱਕ ਇੱਕ ਕਨਸੈਪਟ ਬਣਾ ਦਿੰਦੇ ਨੇ ਲੋਕ ਕਿ ਵੀ ਯਾਰ ਉਹਨਾਂ ਦਾ ਬੇਟਾ ਇਹ ਕੁਝ ਦੇਖਦੇ ਆ ਕੀ ਲੈ ਕੇ ਆਉਂਦਾ ਇਹ।
ਕਿਉਂਕਿ ਉਹ ਵੀ ਸੱਚੇ ਆ ਲੋਕ ਵੀ, ਕਿਉਂਕਿ ਉਹਨਾਂ ਨੇ ਬਹੁਤ ਸੋਨੇ ਵਰਗਾ ਗਾਣਾ ਸਰਦੂਲ ਦਾ ਸੁਣਿਆ ਤੇ ਐਕਸੈਪਟ ਹਨਾ ਕਰ ਲੈਣ। ਮੈਂ ਕਹਿੰਦੀ ਹਾਂ ਹਨਾ, ਸੱਚੇ ਪਾਤਸ਼ਾਹ ਉਹਨਾਂ ਦੇ ਅੰਦਰ ਉੱਦਾਂ ਦੀ ਉਹ ਪਾਵੇ ਕਿ ਬੱਚਿਆਂ ਨੂੰ ਵੀ ਐਕਸੈਪਟ ਕਰਨ ਸਾਰੀ ਸਰਦੂਲ ਜੀ ਦੀ ਆਡੀਅੰਸ। ਇਹਨਾਂ ਦੀ ਟੀਮ ਬਹੁਤ ਅੱਛੀ ਆ, ਸਾਰੇ ਬੱਚੇ ਜਿਹੜੇ ਨੇ ਇਹ ਭਰਾਵਾਂ ਵਾਂਗੂ ਕੰਮ ਕਰਦੇ ਨੇ। ਉਹ ਇਹ ਨਹੀਂ ਸੋਚਦੇ ਕਿ ਪੈਸੇ ਵੱਲ ਨੂੰ ਘੱਟ ਧਿਆਨ ਆ ਉਹਨਾਂ ਦਾ। ਉਹਨਾਂ ਦਾ ਇਹ ਹੈ ਕਿ ਅਸੀਂ ਕੁਝ ਚੰਗਾ ਬਣਾ ਕੇ ਦੇ ਦਈਏ, ਕਿਉਂਕਿ ਸਾਰੇ ਨਵੇਂ ਮੁੰਡੇ ਆ ਤੇ ਪੂਰੀ ਟੀਮ ਇਹਨਾਂ ਦੀ ਬਹੁਤ ਚੰਗੀ ਆ। ਕੁਛ ਨਾ ਕੁਛ ਇਹ ਕ੍ਰੀਏਟ ਕਰਦੇ ਰਹਿੰਦੇ ਨੇ। ਥੋੜਾ ਲੇਟ ਇਸ ਕਰਕੇ ਆਇਆ ਕਿ ਸੋਚਦਾ ਸੀ ਕਿੰਨੀ ਵਾਰੀ ਇਹਨੇ ਸਾਰਿਆਂ ਨੂੰ ਗਾਣਾ ਸੁਣਾਇਆ ਕਿ ਠੀਕ ਹੈ, ਇਹਦੇ ਵਿੱਚ ਕੋਈ ਇਤਰਾਜ਼ ਤਾਂ ਨਹੀਂ ਹੈਗਾ। ਬਾਕੀ ਥੋੜਾ ਜਿਹਾ ਸਰਦੂਲ ਜੀ ਦੇ ਜਾਣ ਤੋਂ ਬਾਅਦ ਥੋੜਾ ਜਿਹਾ ਸੰਭਲਣ ਵਾਸਤੇ ਟਾਈਮ ਲੱਗਿਆ ਤੇ ਇਸ ਕਰਕੇ ਥੋੜਾ ਲੇਟ ਹੋ ਗਿਆ। ਤੇ ਬਾਕੀ ਫਿਰ ਇਹਨਾਂ ਨੂੰ ਹੁੰਦਾ ਕਿ ਜ਼ਿੰਮੇਵਾਰੀ ਬਹੁਤ ਵੱਡੀ ਆ, ਵੀ ਚੰਗਾ ਕੁਝ ਦੇਣਾ ਹੈ, ਵੀ ਜੋ ਸਰਦੂਲ ਜੀ ਨੇ ਕੀਤਾ ਤੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਇਹਨਾਂ ਨੇ, ਹਨਾ। ਸੋ ਉਹਨਾਂ ਦੇ ਪੈਰ ਤੇ ਪੈਰ ਰੱਖਦੇ ਹੋਏ ਜਾ ਰਹੇ ਨੇ ਤੇ ਉਹ ਨਾਲ ਨੇ ਰੂਹ, ਉਹ ਉਹਨਾਂ ਨੇ ਆਪੇ ਪੁਸ਼ ਕਰਨਾ ਹੈ।
ਬਿਲਕੁਲ। ਤੇ ਅੱਜ ਮੈਮ ਇਮੋਸ਼ਨਲ ਸੀਗੇ ਤੇ ਮੈਂ ਉਹੀ ਗੱਲ ਕਹੀ, ਮੈਂ ਕਿਹਾ ਉੱਤੇ ਜਾ ਕੇ ਉਹ ਸਾਰਾ ਚੀਜ਼ਾਂ ਕਰਾ ਰਹੇ ਨੇ, ਉਹ ਤਾਂ ਗਏ ਨੇ।
ਇਹ ਵੀ ਸਹੀ ਹੈ, ਇਹ ਵੀ ਸਹੀ ਹੈ ਗੱਲ। ਉਹਨਾਂ ਦੀ ਬਲੈਸਿੰਗਸ ਦੇ ਨਾਲ ਹੀ ਆ ਸਾਰਾ ਕੁਝ। ਉਹਨਾਂ ਦੇ ਜੋ ਉਹਨਾਂ ਦਾ ਮਤਲਬ ਸਾਡੇ ਤੇ ਬਲੈਸਿੰਗ ਰਹੀ ਹੈ, ਉਹਨਾਂ ਦਾ ਅਸੀਂ ਭਾਗਾਂ ਵਾਲੇ ਹਾਂ, ਅਸੀਂ ਇਸ ਘਰ 'ਚ ਜਨਮ ਲਿੱਤਾ। ਮੈਂ ਹਮੇਸ਼ਾ ਅਕਸਰ ਇਹ ਗੱਲ ਕਹਿੰਦਾ ਹੁੰਦਾ ਕਿ ਪਿਛਲੇ ਜਨਮ 'ਚ ਮੇਰੇ ਪਤਾ ਨਹੀਂ ਕੀ ਕਰਮ ਹੋਣੇ ਆ, ਕਿਸੇ ਭੁੱਖੇ ਸਾਧੂ ਦਾ ਢਿੱਡ ਭਰਤਾ ਹੋਣਾ, ਕਿਸੇ ਦੀ ਆਂਦਰਾਂ ਨੇ ਦੁਆ ਦੇਤੀਆਂ ਹੋਣੀਆਂ ਕਿ ਯਾਰ ਜਾ ਅਗਲੇ ਜਨਮ 'ਚ ਤੇਰੇ ਮਾਂ-ਬਾਪ ਸਰਦੂਲ ਸਿਕੰਦਰ ਤੇ ਅਮਰ ਨੂਰੀ ਹੋਣ, ਹਨਾ। ਤੇ ਇਹ ਚੀਜ਼ ਮੇਰੇ ਅੰਦਰ ਨਾ ਮੈਨੂੰ ਹਮੇਸ਼ਾ ਇੱਦਾਂ ਲੱਗਦੀ ਹੈ ਕਿ ਯਾਰ ਮੈਂ ਸੌਂਦਾ, ਉੱਠਦਾ, ਬਹਿੰਦਾ, ਕੁਛ ਵੀ ਕਰਦਾ, ਮੇਰੇ ਅੰਦਰ ਇਹ ਚੱਲਦਾ ਰਹਿੰਦਾ ਕਿ ਯਾਰ ਵੀ ਟੱਚਵੁੱਡ, ਮੈਂ ਮਤਲਬ I am blessed ਕਿ ਮੈਂ ਕਿੰਨੇ ਭਾਗਾਂ ਵਾਲਾ, ਰੱਬ ਦਾ ਸ਼ੁਕਰ ਕਰਦਾ ਰਹਿੰਦਾ ਕਿ ਯਾਰ ਰੱਬਾ ਤੂੰ ਮੈਨੂੰ ਆਹ ਜ਼ਿੰਦਗੀ ਦਿੱਤੀ ਹੈ, ਹਨਾ। ਤੇ ਵੀ ਕਈਆਂ ਲਈ ਇੱਕ ਡ੍ਰੀਮ ਹੁੰਦਾ ਇੱਕ ਘਰ 'ਚ ਪੈਦਾ ਹੋਣਾ, ਇਸ ਤਰ੍ਹਾਂ ਦੇ ਘਰ 'ਚ ਪੈਦਾ ਹੋਣਾ ਜਾਂ ਪ੍ਰਿਵਿਲੇਜਡ ਹੋਣਾ, ਕਿ ਕਿੰਨੇ ਲੋਕਾਂ ਨੂੰ ਮਿਹਨਤ ਕਰਕੇ ਉਹ ਚੀਜ਼ਾਂ ਮਿਲਦੀਆਂ ਨੇ। ਪਰ ਮੈਨੂੰ ਹੁਣ ਲੋਕੀ ਠੀਕ ਹੈ ਸਿਲਵਰ ਸਪੂਨ ਕਹਿੰਦੇ ਨੇ, ਠੀਕ ਹੈ, ਅਸੀਂ ਸੁਣ ਲੈਂਦੇ ਹਾਂ ਇੰਨੀ ਗੱਲ, ਅਸੀਂ ਇਗਨੋਰ ਕਰ ਦਿੰਦੇ ਹਾਂ, ਚਲੋ ਕੋਈ ਗੱਲ ਨਹੀਂ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਜਿਹੜੇ ਜਿਨ੍ਹਾਂ ਨੂੰ ਸਿਲਵਰ ਸਪੂਨ ਕਹਿ ਰਹੇ ਉਹਨਾਂ ਦੀ ਵੀ ਇੱਕ ਅਲੱਗ ਸਟਰਗਲ ਹੁੰਦੀ ਆ ਮੈਂਟਲੀ, ਫਿਜ਼ੀਕਲੀ ਸ਼ਾਇਦ ਨਾ ਹੋਵੇ। ਉਹ ਲੋਕ ਸੋਚਦੇ ਆ ਲੈ ਯਾਰ ਇਹਨਾਂ ਨੂੰ ਤਾਂ ਫ੍ਰੀ 'ਚ ਸਾਰਾ ਕੁਝ ਮਿਲ ਜਾਣਾ ਹੈ, ਹਨਾ, ਇਹ ਪ੍ਰਿਵਿਲੇਜਡ ਨੇ ਜਾਂ ਨੈਪੋ ਕਿਡ ਕਹਿ ਲਓ, ਹਨਾ, ਇੱਕ ਨਵਾਂ ਲਫ਼ਜ਼ ਸ਼ੁਰੂ ਹੋਇਆ ਵੀ ਨੈਪੋਟਿਜ਼ਮ ਹੈ, ਇਹ ਹੈ, ਉਹ ਹੈ। ਸੋ ਨੈਪੋਟਿਜ਼ਮ ਵੀ ਉਦੋਂ ਹੀ ਕੰਮ ਕਰਦਾ ਜਦੋਂ ਕੰਟੈਂਟ ਤੁਹਾਡਾ ਸਹੀ ਹੋਵੇ। ਉਹ ਜਿਹੜਾ ਜੇ ਉਹ ਸਕਸੈਸਫੁਲ ਜਿਹੜਾ ਇੱਕ ਸਕਸੈਸ ਦਾ ਪੀਰੀਅਡ ਹੁੰਦਾ ਨਾ, ਉਹ ਉਦੋਂ ਹੁੰਦਾ, ਉਦੋਂ ਮਿਲਦਾ ਉਹ ਆਰਟਿਸਟ ਨੂੰ ਜਦੋਂ ਉਹ ਆਰਟਿਸਟ ਖੁਦ ਵੀ ਟੈਲੈਂਟਡ ਹੋਵੇ ਜਾਂ ਖੁਦ ਵੀ ਉਹਦੇ ਅੰਦਰ ਸ਼ਮਤਾ ਹੋਵੇ, ਉਹਦੇ ਅੰਦਰ ਇੱਕ ਉਹਦਾ ਥ੍ਰੈਸ਼ਹੋਲਡ ਬੋਲਦਾ ਕਿ ਵੀ ਹਾਂ ਵੀ ਕੰਮ ਕਰਨ ਦਾ ਥ੍ਰੈਸ਼ਹੋਲਡ ਬੋਲਦਾ ਕਿ ਯਾਰ ਹਾਂ ਵੀ ਮੈਂ ਇਹ ਕੰਮ ਕਰ ਸਕਦਾ, ਇਹ ਲੋਕਾਂ ਨੂੰ ਪਸੰਦ ਵੀ ਆ ਸਕਦਾ। ਸੋ
ਪਰ ਇੱਕ ਗੱਲ ਆ ਨਾ ਕਿ ਸਟਰਗਲ ਤਾਂ ਬਹੁਤ ਕੀਤਾ ਆਪਣੇ ਪਾਪਾ ਦੇ ਜਾਣ ਤੋਂ ਬਾਅਦ ਦੋਨਾਂ ਨੇ, ਸਾਰੰਗ ਨੇ ਵੀ, ਅਲਾਪ ਨੇ ਵੀ ਬਹੁਤ ਸਟਰਗਲ ਕੀਤਾ ਹੈ। ਸੱਚੇ ਪਾਤਸ਼ਾਹ ਦਾ ਇਹ ਸ਼ੁਕਰ ਆ ਕਿ ਲੋਕ ਗਾਣੇ ਬਣਾਉਂਦੇ ਆ ਫੇਮਸ ਹੋਣ ਵਾਸਤੇ ਵੀ ਸਾਡੇ ਕੋਲ ਸ਼ੋਜ਼ ਆਉਣ, ਤੇ ਮਾਲਕ ਦਾ ਇਹ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਕਿਉਂਕਿ ਗਾਣੇ ਕੱਢਣ ਤੋਂ ਪਹਿਲਾਂ ਹੀ ਇਹਨਾਂ ਦੇ ਕੋਲ ਸ਼ੋਜ਼ ਹੈਗੇ ਨੇ, ਹੈ ਨਾ, ਵੀ ਸ਼ੋਜ਼ ਕਰ ਰਹੇ ਨੇ, ਸਾਰੰਗ ਵੀ ਕਰ ਰਿਹਾ, ਅਲਾਪ ਵੀ ਕਰ ਰਿਹਾ। ਇਸ ਤੋਂ ਵੱਡੀ ਰਹਿਮਤ ਹੋਰ ਕੀ ਹੋ ਸਕਦੀ ਆ, ਕਿਉਂਕਿ ਇਹ ਦੁਆਵਾਂ ਨੇ ਤੁਹਾਡੀਆਂ ਸਾਰਿਆਂ ਦੀਆਂ, ਜਿੰਨੇ ਵੀ ਲੋਕ ਸਾਨੂੰ ਪਿਆਰ ਕਰਦੇ ਆ, ਜਿਹੜੇ ਸਰਦੂਲ ਜੀ ਦੇ ਫੈਨਸ ਨੇ, ਮੇਰੇ ਫੈਨਸ ਨੇ, ਜਾਂ ਦੁਨੀਆ ਕੋਈ ਬਹੁਤ ਸਾਰੀ ਦੁਨੀਆ ਬਹੁਤ ਚੰਗੀ ਆ, ਉਹ ਦੁਆਵਾਂ ਦਿੰਦੇ। ਪਤਾ ਨਹੀਂ ਕਿਹਦੀ ਕਿਹਦੀ ਦੁਆ ਇੱਥੇ ਤੱਕ ਪਹੁੰਚੀ ਆ ਔਰ ਇਹਨਾਂ ਨੂੰ ਰੱਬ ਨੇ ਭਾਗ ਲਾਏ ਨੇ। ਸੋ ਮਿਹਨਤ ਬਹੁਤ ਕੀਤੀ ਇਹਨਾਂ ਨੇ, ਸਟਰਗਲ ਬਹੁਤ ਕੀਤਾ ਆਪਣੇ ਪਾਪਾ ਤੋਂ ਬਾਅਦ ਜਾਣ ਤੋਂ ਬਾਅਦ। ਇਹ ਨਹੀਂ ਕਹਿ ਸਕਦੇ ਵੀ ਸਟਰਗਲ ਨਹੀਂ ਕੀਤਾ, ਬੜਾ ਸਟਰਗਲ ਕੀਤਾ, ਧੱਕੇ ਖਾਧੇ ਆ, ਕਿਸੇ ਨੇ ਰਿਕਾਰਡ ਨਹੀਂ ਕੀਤਾ। ਕੰਪਨੀਆਂ ਵੀ ਇਹਨਾਂ ਨੂੰ ਬਾਊਂਡ ਕਰਨ ਨੂੰ ਫਿਰਦੀਆਂ ਸੀਗੀਆਂ ਤੇ ਨਹੀਂ ਫਿਰ ਉੱਥੇ ਕੀਤਾ ਸੀ ਕਿ ਨਹੀਂ ਫਸਣਾ ਨਹੀਂ ਹੈਗਾ। ਗਾਣਾ ਕਲਾ ਨੂੰ ਕਦੇ ਤੁਸੀਂ ਬੰਨ੍ਹ ਕੇ ਨਹੀਂ ਰੱਖ ਸਕਦੇ, ਉਹ ਤਾਂ ਸਭ ਲਈ ਆ, ਹਨਾ, ਤੁਸੀਂ ਉਹਨੂੰ ਬੰਨ੍ਹ ਨਹੀਂ ਸਕਦੇ। ਸੋ ਇਹ ਫਿਰ ਇਹਨਾਂ ਨੇ ਜਦੋਂ ਦੇਖਿਆ 3-4 ਸਾਲ ਇੰਨਾ ਸਟਰਗਲ ਕਰਨ ਤੋਂ ਬਾਅਦ ਕਿ ਵੀ ਆਪਣੇ ਲੈਵਲ 'ਤੇ ਹੀ ਕਰਾਂਗੇ, ਆਪਣੇ ਚੈਨਲ ਤੋਂ ਕਰਾਂਗੇ, ਕੋਈ ਗੱਲ ਨਹੀਂ, ਹੌਲੀ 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 ਕਰਦੇ ਕਰਦੇ ਇੱਕ ਨਾ ਇੱਕ ਦਿਨ ਉਹ ਚੀਜ਼ ਬਣ ਜਾਏਗੀ ਵਧੀਆ। ਬਾਕੀ ਇਹ ਜਿਹੜੀ ਆਡੀਅੰਸ ਆ, ਜਿਹੜੇ ਲੋਕ ਨੇ ਪਿਆਰ ਕਰਨ ਵਾਲੇ, ਇਹਨਾਂ ਨੇ ਆਪੇ ਉਹ ਲੈਵਲ ਉੱਤੇ ਚੱਕ ਦੇਣਾ ਹੈ ਨਾ।
ਬਹੁਤ ਬਹੁਤ ਵੱਡੀ ਗੱਲ ਹੈ। ਐਗਜ਼ੈਕਟਲੀ, ਲੋਕਾਂ ਨੂੰ ਲੱਗਦਾ ਕਿ ਐਦਾਂ ਹੋਇਆ ਹੋਏਗਾ, ਲੋਕ ਆਉਂਦੇ ਨੇ ਹੱਥ ਫੜਾਉਣ, ਲੇਕਿਨ ਉਹਨਾਂ ਨੇ ਬੜੀ ਪਿਆਰੀ ਗੱਲ ਕਹੀ ਕਿ ਉਹ ਆਪਣੇ ਹਿਸਾਬ ਨਾਲ ਬੌਂਡ ਕਰਨਾ ਚਾਹੁੰਦੇ ਨੇ ਤੁਹਾਨੂੰ। ਲੇਕਿਨ ਕਹਿੰਦੇ ਨਾ, ਆਪਣਾ ਰਾਹ ਬਣਾ ਕੇ ਤੁਰਨਾ ਔਖਾ ਤਾਂ ਹੈ, ਲੇਕਿਨ ਸਕੂਨ ਪੂਰਾ ਉਹਦੇ ਵਿੱਚ ਹੈਗਾ, ਹੈ ਨਾ? ਨੋ ਡਾਊਟ, ਲਾਈਕ ਜਿੰਨੇ ਟਾਈਮ ਤੋਂ ਆਪਾਂ ਸਾਰੇ ਜੁੜੇ ਹੋਏ ਹਾਂ, ਅਸੀਂ ਤੁਹਾਨੂੰ ਜਾਣਦੇ ਹਾਂ। ਮੈਂ ਇਹ ਜਾਣਨਾ ਚਾਹੂੰਗਾ, ਜਦ ਇਹ ਛੋਟੇ ਹੁੰਦੇ ਸੀਗੇ, ਹੈ ਨਾ, ਤੇ ਤੁਸੀਂ ਸਰਦੂਲ ਜੀ ਗੱਲ ਕਰਦੇ ਹੁੰਦੇ ਸੀ ਕਿ ਮੇਰੇ ਬੱਚੇ ਵੱਡੇ ਹੋ ਕੇ ਗਾਉਣ, ਜਾਂ ਫਿਰ ਇਹ ਕਦੇ ਗੱਲ ਹੁੰਦੀ ਸੀ?
ਮੈਂ ਤਾਂ ਹਮੇਸ਼ਾ ਇਹ ਚਾਹੁੰਦੀ ਹੁੰਦੀ ਸੀ, ਕਿਉਂਕਿ ਮੈਂ ਬਹੁਤ ਸਟਰਗਲ ਕੀਤਾ ਹੈ, ਸਰਦੂਲ ਜੀ ਨੇ ਵੀ, ਮੈਂ ਵੀ, ਅਸੀਂ ਇੰਨਾ ਕੁ ਸਟਰਗਲ ਕੀਤਾ ਨਾ ਇਸ ਮੁਕਾਮ ਤੱਕ ਪਹੁੰਚਣ ਲਈ। ਮੈਂ ਨਹੀਂ ਚਾਹੁੰਦੀ ਸੀ ਮੇਰੇ ਬੱਚੇ ਇੰਨਾ ਸਫਰ ਕਰਨ। ਮੈਨੂੰ ਸੀਗਾ ਕਿ ਬੱਚੇ ਪੜ੍ਹ ਲਿਖ ਕੇ ਕੁਝ ਹੋਰ ਕੋਈ ਜੌਬ ਕਰਨ, ਕੋਈ ਵੱਡੀ ਕੋਈ ਬਿਜ਼ਨਸ ਕਰਨ, ਕੋਈ ਹੋਰ ਕੰਮ ਕਰਨ, ਵੀ ਇਸ ਲਾਈਨ ਉੱਦਾਂ ਇਹਨਾਂ ਨੂੰ ਨੌਲੇਜ ਹੋਵੇ ਸੰਗੀਤ ਦੀ, ਪਰ ਵੀ ਇਸ ਲਾਈਨ 'ਚ ਨਾ ਆਉਣ, ਕਿਉਂਕਿ ਬਹੁਤ ਸਟਰਗਲ ਸੀਗਾ। ਤੇ ਸਰਦੂਲ ਜੀ ਚਾਹੁੰਦੇ ਸੀਗੇ ਕਿ ਨਹੀਂ, ਬੱਚੇ ਵੀ ਸੰਗੀਤ ਇਹਦੇ ਵਿੱਚ ਹੀ ਆਉਣ, ਵੀ ਘਰਾਣਾ ਬਣੇ ਪੂਰਾ ਤੇ ਅੱਗੇ ਤੋਰਨ ਸਾਰੇ ਸੰਗੀਤ ਨੂੰ। ਉਹ ਚਾਹੁੰਦੇ ਸੀ, ਉਹਨਾਂ ਦੀ ਬਲੈਸਿੰਗ ਆ ਜਿਹੜੇ ਇਹ ਅੱਜ ਕੰਮ ਕਰ ਰਹੇ ਨੇ।
ਤੇ ਨਾ ਮੈਂ ਜਾਣਨਾ ਚਾਹੂੰਗਾ ਕਿ ਕੀ ਤੁਹਾਡੇ ਮਨ ਦੇ ਵਿੱਚ ਸੀਗਾ, ਤੁਹਾਨੂੰ ਉਹ ਟਾਈਮ ਯਾਦ ਹੈ ਜਦੋਂ ਤੁਸੀਂ ਆਪਣੇ ਫਾਦਰ ਸਾਹਿਬ ਨੂੰ ਫਸਟ ਟਾਈਮ ਕਿਹਾ ਹੋਵੇ ਕਿ ਪਾਪਾ, ਮੈਂ ਤਿਆਰ ਆ, ਮੈਂ ਗਾਊਂਗਾ ਤੇ ਮੈਂ ਗਾਇਕੀ ਕਰੂੰਗਾ? ਤੁਹਾਨੂੰ ਟਾਈਮ ਯਾਦ ਹੈ?
ਨਹੀਂ, ਮੈਂ ਤੁਹਾਨੂੰ ਦੱਸਦਾ ਐਕਚੁਅਲ 'ਚ ਗੱਲ ਕੀ ਹੋਈ ਸੀ। ਮੈਂ ਮਿਊਜ਼ਿਕ ਕਰਦਾ ਸੀਗਾ ਪਹਿਲਾਂ ਸ਼ੁਰੂ ਤੋਂ, ਹਨਾ, ਤੇ ਮੈਂ ਪਾਪਾ ਨੂੰ ਕਹਿੰਦਾ ਸੀ, ਮੈਂ ਪਾਪਾ ਮੈਂ ਮਾਡਰਨ ਮਿਊਜ਼ਿਕ 'ਚ ਨਾ ਤੁਹਾਡਾ ਗਾਣਾ ਬਣਾਉਣਾ ਚਾਹੁੰਦਾ, ਹਨਾ, ਹੁਣ ਦਾ। ਤੇ ਉਹਨਾਂ ਨੂੰ ਨਾ ਜੋ ਮੈਂ ਮਿਊਜ਼ਿਕ ਉਸ ਟਾਈਮ ਬਣਾ ਰਿਹਾ ਸੀ, ਜਿਵੇਂ ਡਬ ਸਟੈਪ ਸੀ ਜਾਂ ਇਲੈਕਟ੍ਰੋਨਿਕ ਮਿਊਜ਼ਿਕ ਸੀਗਾ, ਉਹ ਕਹਿੰਦੇ ਨਹੀਂ ਯਾਰ, ਮੈਨੂੰ ਥੋੜ੍ਹੀ ਡਿਸਟਰਬੈਂਸ ਜਿਹੀ ਲੱਗਦੀ ਹੈ, ਹਨਾ, ਗਾਣੇ, ਹਨਾ, ਮੈਨੂੰ ਥੋੜ੍ਹੇ ਜਿਹੇ ਅਸ਼ਾਂਤ ਜਿਹੇ, ਮੈਨੂੰ ਕਲੀਨ ਜੀ ਬੀਟ ਪਸੰਦ ਹੈ। ਉਹ ਕੁਛ ਮਿਊਜ਼ਿਕ ਡਾਇਰੈਕਟਰਸ ਦਾ ਨਾਮ ਲੈਂਦੇ ਸੀਗੇ ਕਿ ਮੈਨੂੰ ਇਹਨਾਂ ਦੀ ਬੀਟਸ ਜ਼ਿਆਦਾ ਪਸੰਦ ਆ। ਫਿਰ ਮੈਂ ਸੋਚਿਆ ਕਿ ਯਾਰ ਵੀ ਹਾਂ, ਉਹਨਾਂ ਨਾਲ ਕੋਲੈਬ ਕਰਾ ਕੇ ਦੇਖਦੇ ਹਾਂ। ਤੇ ਫਿਰ ਮੈਂ ਚਾਹੁੰਦਾ ਸੀਗਾ ਕਿ ਵੀ ਮੈਂ ਨਾ ਬੈਕ 'ਤੇ ਰਹਿ ਕੇ ਕੰਮ ਕਰਾਂ, ਮੈਂ ਸਿੰਗਰ ਨਹੀਂ ਸੀ ਹਲੇ ਬਣਨਾ ਚਾਹੁੰਦਾ। ਮੈਨੂੰ ਸਿੰਗਰ ਪਾਪਾ ਨੇ ਕਿਹਾ ਵੀ ਤੂੰ ਰਿਆਜ਼ ਕਰਿਆ ਕਰ ਵੀ, ਕਿਉਂਕਿ ਫਿਰ ਨਾ ਮੈਂ ਪਾਪਾ ਦੀ ਇੱਕ ਇੰਟਰਵਿਊ ਦੇਖੀ 94 ਦੀ, ਉਹ 'ਚ ਪਾਪਾ ਨੇ ਕਿਹਾ ਹੋਇਆ ਸੀਗਾ ਕਿ ਉਹ ਇੰਟਰਵਿਊ ਲੈ ਰਹੇ ਸੀਗੇ ਕੋਈ ਜਿਹੜੇ ਪਰਸਨ, ਤੇ ਉਹ ਕਹਿ ਰਹੇ ਸੀਗੇ, ਪੁੱਛ ਰਹੇ ਸੀਗੇ, ਕਹਿੰਦੇ ਵੀ ਤੁਹਾਡੇ ਵੀ ਘਰੇ ਲੋਹੜੀ ਹੈ ਅੱਜ ਪਹਿਲੀ, ਤੇ ਤੁਸੀਂ ਆਪਣੇ ਨੰਨੇ ਮੁੰਨੇ ਨੂੰ ਕੀ ਦੇਖਣਾ ਚਾਹੁੰਦੇ ਹੋ ਬਣਦਾ ਹੋਇਆ, ਹਨਾ? ਤੇ ਉਹ ਕਹਿੰਦੇ ਮੈਂ ਚਾਹੁੰਦਾ ਕਿ ਉਹ ਵੀ ਕੁਛ ਵੀ ਬਣੇ, ਵੱਡਾ ਅਫਸਰ ਬਣ ਜਾਵੇ ਚਾਹੇ ਉਹ, ਪਰ ਮੈਂ ਇਹ ਚਾਹੁੰਦਾ ਕਿ ਵੀ ਉਹਨੂੰ ਸੰਗੀਤ ਨਾ ਭੁੱਲੇ, ਉਹਨੂੰ ਗਾਣਾ ਨਾ ਭੁੱਲੇ, ਵੀ ਜਦੋਂ ਵੀ ਉਹ ਗਾਵੇ ਨਾ ਤੇ ਉਹ ਲੋਕ ਪਛਾਣ ਜਾਣ ਕਿ ਹਾਂ ਵੀ ਇਹ ਉਹਨਾਂ ਦਾ ਬੇਟਾ ਹੈ ਸ਼ਾਇਦ, ਹਨਾ, ਵੀ ਉਹ ਇੰਨੀ ਕੁ ਖੁਸ਼ਬੂ ਹੋਵੇ ਉਹਦੇ ਵਿੱਚ। ਸੋ ਉਹਨਾਂ ਦਾ ਡ੍ਰੀਮ, ਮੈਂ ਫਿਰ ਨਾ ਇਹ ਦੇਖਿਆ, ਮੈਂ ਕਿਹਾ ਯਾਰ ਉਹਨਾਂ ਦਾ ਡ੍ਰੀਮ ਹੈ। ਸੋ ਮੇਰੇ ਐ ਹੋਇਆ ਮਨ 'ਚ ਕਿ ਵੀ ਯਾਰ ਨਹੀਂ, ਗਾਣਾ ਪੈਣਾ ਹੁਣ, ਵੀ ਮੇਰੇ ਫਾਦਰ ਦਾ ਡ੍ਰੀਮ ਹੈ, ਮੇਰੇ ਸੁਪਰ ਹੀਰੋ ਨੇ, ਮੇਰੇ ਆਈਡਲ ਨੇ ਉਹ। ਇਸ ਕਰਕੇ ਮੈਨੂੰ ਐ ਸੀ, ਮੈਂ ਕਿਹਾ ਹੁਣ ਮੈਨੂੰ ਗਾਣਾ ਪੈਣਾ। ਫਿਰ ਐਜ਼ ਅ ਮਿਊਜ਼ਿਕ ਡਾਇਰੈਕਟਰ, ਤੇ ਫਿਰ ਮੈਂ ਗਾਣਾ ਇਕੱਠੇ ਸ਼ੁਰੂ ਕੀਤਾ। ਲਿਰਿਕਸ ਪਹਿਲਾਂ ਕਿਸੇ ਹੋਰ, ਜਿਵੇਂ ਹੁਣ ਯਾਰ ਜਿਗਰੀ ਕਸੂਤੀ ਡਿਗਰੀ ਦੇ ਵਿੱਚ ਗਾਣਾ ਸੀਗਾ ਯਾਰ ਗਵਾਉਣੇ ਸੌਖੇ ਨੇ, ਉਹ ਚੈਨੀ ਬੈਂਸ ਭਾਜੀ ਨੇ ਲਿਖਿਆ ਸੀਗਾ ਤੇ ਰੈਬੀ ਨੇ ਕਿਹਾ ਸੀਗਾ ਕਿ ਤੂੰ ਗਾਉਣਾ। ਮੈਂ ਕਿਹਾ ਯਾਰ ਚੱਲ ਠੀਕ ਹੈ, ਅੱਛਾ ਮੌਕਾ ਮਿਲਿਆ ਹਨਾ। ਹੁਣ ਵੀ ਪਾਪਾ ਨੇ ਗਾਣਾ ਸੁਣਿਆ, ਪਾਪਾ ਨੂੰ ਬਹੁਤ ਪਸੰਦ ਆਇਆ ਗਾਣਾ ਉਹ, ਤੇ ਉਹਨਾਂ ਨੇ ਦੁਆਵਾਂ ਦਿੱਤੀਆਂ ਮੈਨੂੰ ਬਹੁਤ ਉਸ ਟਾਈਮ। ਤੇ ਉਦੋਂ ਉਹਨਾਂ ਨੂੰ ਫਸਟ ਟਾਈਮ ਪਤਾ ਚੱਲਿਆ ਕਿ ਹਾਂ ਵੀ ਹੁਣ ਇਹ ਗਾਣੇ ਗੁਣੇ ਹੁਣ ਵੀ ਕਰਨ ਲੱਗ ਗਿਆ, ਹੁਣ ਸ਼ਾਇਦ ਹਨਾ ਵੀ ਗਾਉਣ ਲੱਗ ਗਿਆ। ਫਿਰ ਹਾਂ, ਸਿਰਫ ਦਿਖਦਾ ਹੁੰਦਾ ਸੀਗਾ ਤੇ
ਨਹੀਂ ਤਾਂ ਪਹਿਲਾਂ ਸਿਰਫ ਸਾਰੰਗ ਦਿਖਦਾ ਹੁੰਦਾ ਸੀ।
ਹੁਣ ਸਾਰਿਆਂ ਦੇ ਗਾਣੇ ਦਿਖਣਗੇ।
ਹੁਣ ਮੈਨੂੰ ਕਹਿੰਦੇ ਸੀਗੇ, ਕਹਿੰਦੇ ਵੀ ਹੋਰ ਕਰਦੇ। ਫਿਰ ਗਿੱਪੀ ਭਾਜੀ ਨੇ ਮੈਨੂੰ ਕਿਹਾ, ਕਹਿੰਦੇ ਆਪਾਂ ਤੇਰਾ ਗਾਣਾ ਕਰਦੇ ਹਾਂ। ਤੇ ਗਿੱਪੀ ਭਾਜੀ ਨੇ ਮੈਨੂੰ ਕਿਹਾ ਵੀ, ਫਿਰ ਉਹਨਾਂ ਨੇ ਗਾਣਾ ਦਿੱਤਾ ਮੈਨੂੰ ਠੀਕ ਹੈ ਨਾ ਤੂੰ, ਹਨਾ। ਤੇ ਫਿਰ ਉਹ ਵੀ ਗਾਣਾ ਅਸੀਂ ਕੀਤਾ। ਫਿਰ ਅਨਫੋਰਚੂਨੇਟਲੀ ਫਾਦਰ ਸਾਹਿਬ ਦੀ ਡੈਥ ਹੋ ਗਈ, ਕੋਵਿਡ ਆ ਗਿਆ ਪਹਿਲਾਂ ਤਾਂ, ਫਿਰ ਫਾਦਰ ਸਾਹਿਬ ਦੀ ਡੈਥ ਹੋ ਗਈ। ਫਿਰ ਅਸੀਂ ਮਤਲਬ 1-2 ਸਾਲ ਸਾਨੂੰ ਉਹ ਦੁੱਖ ਚੋਂ ਨਿਕਲਣ ਨੂੰ ਲੱਗੇ। ਫਿਰ ਫਾਈਨਲੀ ਫਿਰ ਉਹ ਗਾਣੇ ਦੀ ਇੱਕ ਤਾਂ ਅਸੀਂ ਜ਼ਿਆਦਾ ਮਤਲਬ ਚਲੋ ਜਿੰਨਾ ਵੀ ਹੋ ਸਕਿਆ ਉਸ ਟਾਈਮ ਪਰ ਅਸੀਂ ਆਪਣੇ ਵੱਲੋਂ ਜ਼ੋਰ ਲਾਇਆ, ਪਰ ਚਲੋ ਠੀਕ ਹੈ, ਜਿੰਨਾ ਲੋਕਾਂ ਨੇ ਕਬੂਲ ਕੀਤਾ ਉਹ ਗਾਣੇ ਨੂੰ, ਅੱਛਾ ਚੱਲਿਆ ਉਹ।
ਗਾਣੇ ਦੀ ਪ੍ਰਮੋਸ਼ਨ ਨਹੀਂ ਹੋ ਪਾਈ ਉਹਦੀ ਨਾ ਉਦੋਂ ਫਿਰ,
ਬਟ ਮੈਂ ਚਾਹੁੰਦਾ ਸੀਗਾ ਲੋਕਾਂ ਨੂੰ ਵੀ ਇਸ ਤਰ੍ਹਾਂ ਗਾਣੇ ਅੱਛੇ ਅੱਛੇ ਦੇਵਾਂ, ਤਾਂ ਕਿ ਉਹੀ ਹੈ ਨਾ ਕਿ ਮੇਰੇ ਫਾਦਰ ਨੇ ਨਹੀਂ ਅੱਜ ਤੱਕ ਕੋਈ ਮਾੜਾ ਗਾਣਾ ਦਿੱਤਾ, ਤੇ ਮੈਂ ਕਿਹਾ ਯਾਰ ਮੈਂ ਵੀ, ਮੇਰੇ ਲਈ ਵੀ ਚੈਲੰਜ ਹੈ ਕਿ ਮਾੜਾ ਗਾਣਾ ਨਹੀਂ ਦੇਣਾ ਯਾਰ ਆਪਾਂ। ਜੇ ਕੋਈ ਵੀਰ ਰਸ ਵਾਲਾ, ਜਿਹਨੂੰ ਅੱਜ ਕੱਲ੍ਹ ਦੇ ਯੂਥ ਦੀ ਭਾਸ਼ਾ 'ਚ ਮੈਂ ਕਹਾਂ ਚੱਕਵਾਂ ਗਾਣਾ, ਜੇ ਚੱਕਵਾਂ ਵੀ ਬਣਾਉਣਾ ਤਾਂ ਵੀ ਉਹਦੇ ਵਿੱਚ ਵੀ ਕੁਛ ਮੈਂ ਆਪਣੇ ਵੱਲੋਂ ਇੱਕ ਮੈਸੇਜ ਹੀ ਦੇਵਾਂ ਲੋਕਾਂ ਨੂੰ।
ਕਿਉਂਕਿ ਬੀਟ ਮਿਊਜ਼ਿਕ ਉਦਾਂ ਦਾ ਹੋਵੇ ਚੱਕਵਾਂ, ਪਰ ਸ਼ਬਦ ਸਹੀ
ਹਾਂ,
ਸ਼ਬਦ ਵੀ ਅੱਛੇ ਹੋਣ।
ਹੋਣ, ਸ਼ਬਦ ਸਹੀ ਹੋਣੇ ਚਾਹੀਦੇ।
ਉਹਦਾ ਤੁਸੀਂ ਕਿਹਾ ਹੋਇਆ ਕਿ ਸ਼ਬਦ ਸਹੀ ਹੋਣੇ ਚਾਹੀਦੇ।
ਮਿਊਜ਼ਿਕ ਚੱਕਵਾਂ ਤਾਂ ਸਾਡੇ ਅੰਦਰ ਐਨਰਜੀ ਭਰਦੀ ਹੈ ਬੀਟ ਮਿਊਜ਼ਿਕ ਤੇ, ਪਰ ਸ਼ਬਦ ਸੋਹਣੇ ਹੋਣ ਤਾਂ ਕਿ ਤੁਹਾਨੂੰ ਤੁਹਾਡੇ ਆਸੇ-ਪਾਸੇ ਰਿਸ਼ਤੇ ਨੇ ਜਾਂ ਹੋਰ ਚੀਜ਼ਾਂ, ਉਹਦੀ ਪਰਸਨੈਲਿਟੀ 'ਚ ਫਰਕ ਨਾ ਪਵੇ ਰਿਸ਼ਤਿਆਂ ਦੇ, ਕੋਈ ਕੁੜੀ ਦੀ ਪਰਸਨੈਲਿਟੀ 'ਚ ਫਰਕ ਨਾ ਪਵੇ। ਸੋ ਕਿਰਦਾਰ ਵਧੀਆ ਹੋਣੇ ਚਾਹੀਦੇ ਉਹਦੇ ਵਿੱਚ।
ਤੁਹਾਨੂੰ ਦੋਹਾਂ ਨੂੰ ਕੋਈ ਐਸਾ ਗੀਤ ਯਾਦ ਹੈ ਜਿਹੜਾ ਤੁਸੀਂ ਸਾਰੇ ਇਕੱਠੇ ਬਹਿ ਕੇ ਜੈਮ ਕਰਦੇ ਹੋਵੇ ਜਦ ਸਰਦੂਲ ਜੀ ਸੀਗੇ, ਤੇ ਅੱਜ ਕਹਿੰਦੇ ਨਾ, ਅੱਜ ਵੀ ਮੈਂ ਕਹਿੰਦਾ ਉਹ ਇੱਥੇ ਮੌਜੂਦ ਨੇ ਤੇ ਉਹਨਾਂ ਲਈ ਉਹ ਜੈਮ ਕਰਦੇ ਆ, ਤੁਸੀਂ ਦੋਨੋਂ ਅਗਰ ਉਹ ਕਰ ਸਕੋ?
ਅਲਾਪ ਨੂੰ ਬੁਲਾਈਏ ਨਾਲ।
ਪਲੀਜ਼ ਪਲੀਜ਼ ਬੁਲਾ ਲਿਓ।
ਅੱਛਾ, ਅਲਾਪ ਲੱਗਿਆ ਹੋਇਆ, ਅਲਾਪ ਉਧਰ ਲੱਗਿਆ ਹੋਇਆ।
ਅੱਛਾ,
ਤੇ ਉਹ ਅਸੀਂ ਪਾਪਾ ਦੇ ਕਾਫੀ ਗਾਣੇ ਸੀਗੇ, ਜਿਵੇਂ ਪਾਪਾ ਤੇ ਮੰਮਾ ਨਾ ਗਾਉਂਦੇ ਹੁੰਦੇ ਸੀਗੇ ਗਾਣਾ ਲਿਖ ਦੂੰ ਸਫੈਦਿਆਂ ਤੇ ਨਾਂ ਉਹਨਾਂ ਦਾ, ਪਾਈ ਮਤਲਬ ਵੀ ਸਭ ਤੋਂ ਮਾਈਲਸਟੋਨ ਗਾਣਾ, ਮਤਲਬ ਡੂਏਟਸ ਦੇ ਵਿੱਚ ਬੈਸਟ
ਉਹੀ ਗਾਈਏ।
ਉਹੀ ਗਾਣੇ ਆ ਫਿਰ, ਚਲੋ।
ਗਾਣਾ ਉਹਦੇ ਵਿੱਚ।
ਪਿਆ ਚਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਪਿਆ ਚਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਐਡਾ ਕੀ ਤੂੰ ਚੰਨਾ ਸਾਰੇ ਜੱਗ ਚੋਂ ਸੁਨੱਖਾ, ਐਡਾ ਕੀ ਤੂੰ ਚੰਨਾ ਸਾਰੇ ਜੱਗ ਚੋਂ ਸੁਨੱਖਾ। ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ, ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ, ਹਾਏ ਵੇ ਤੇਰੀ ਤੋਰ ਦੇ ਉੱਤੇ।
ਉਹ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ ਜਿੰਨੇ ਨੇ ਜੀਟੀ ਰੋਡ ਦੇ ਉੱਤੇ, ਉਹ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ ਜਿੰਨੇ ਨੇ ਜੀਟੀ ਰੋਡ ਦੇ ਉੱਤੇ।
ਬਾਤ ਹੈ, ਕੀ ਬਾਤ ਹੈ। ਮੈਂ ਚਾਹੁੰਦਾ ਇਹ ਮਾਹੌਲ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਇਸੇ ਤਰ੍ਹਾਂ ਹੀ ਬਣਿਆ ਰਵੇ ਤੇ ਖੁਸ਼ੀਆਂ ਜ਼ਿੰਦਗੀ 'ਚ ਆਉਂਦੀਆਂ ਰਹਿਣ। ਤੇ ਮੀ ਐਂਡ ਹਰ ਗਾਣਾ ਆ ਜਿਹੜਾ ਸਾਰਿਆਂ ਨੇ ਦੇਖਣਾ ਆ, ਤੇ ਉਮੀਦ ਕਰਾਂਗੇ ਦਰਸ਼ਕ ਤੁਹਾਨੂੰ ਪਿਆਰ ਜ਼ਰੂਰ ਦੇਣ। ਲੇਕਿਨ ਜਾਣ ਤੋਂ ਪਹਿਲਾਂ ਇੱਕ ਬਹੁਤ ਪਲੀਜ਼, ਹਾਂ, ਮੀ ਐਂਡ ਹਰ ਦੀਆਂ ਹੋ ਜਾਣ।
ਦੋ ਲਾਈਨਾਂ ਉਹਦੀਆਂ ਗਾਣੇ ਦੀਆਂ ਸੁਣਾ ਦਿਓ।
ਜਦੋਂ ਦੀ ਤੂੰ ਹੋਈ ਬਿੱਲੋ ਮੇਰੇ ਨਾਲ ਰਾਜ਼ੀ, ਉਦੋਂ ਦੀ ਆ ਪਿੱਛੇ ਪਈ ਮੇਰੇ ਪਾਪਾ ਰਾਜ਼ੀ। ਕੁੜੀਏ ਨੀ ਛੇਤੀ ਕੋਈ ਮਾਰ ਜੇ ਨਾ ਬਾਜ਼ੀ, ਪੜੀਏ ਨਿਕਾਹ ਨੀ ਬੁਲਾ ਲਵਾਂ ਕਾਜ਼ੀ। ਬਾਕੀ YouTube ਤੇ ਸੁਣਿਓ।
ਬਿਲਕੁਲ ਬਿਲਕੁਲ,
ਇਹਦਾ ਰਾਈਡਰ ਵੀ ਗਾਣਾ 10 ਦਿਨ ਪਹਿਲਾਂ ਰਾਈਡਰ ਗਾਣਾ ਵੀ ਰਿਲੀਜ਼ ਹੋਇਆ, ਮੈਨੂੰ ਉਹ ਬਹੁਤ ਪਸੰਦ ਆਇਆ।
ਉਹ ਜਸਟ ਫॉर ਫਨ ਹਲੇ ਬਣਾਇਆ ਸੀਗਾ
ਉਹਦੀ ਬੀਟ,
ਇਹਨਾਂ ਨੂੰ ਪਸੰਦ ਹੈ ਉਹ ਜ਼ਿਆਦਾ ਵਧੀਆ ਬਾਈ,
ਉਹ।
ਉਹਦੀ ਇਹ ਵੀ
ਤੁਸੀਂ ਚੁੱਪ ਰਹੋ।
ਅਸੀਂ
ਪਸੰਦ ਆ, ਉਹਦੀ ਕੰਪੋਜੀਸ਼ਨ ਬੜੀ ਸੋਹਣੀ ਲੱਗੀ ਮੈਨੂੰ।
ਮੈਨੂੰ ਉਹ ਅਸਲ ਦੇ ਵਿੱਚ ਨਾ, ਮੈਂ ਉਹ ਗਾਣਾ ਹਿਪ ਹੌਪ ਹੈ, ਉਹ ਐਕਚੁਅਲ ਦੇ ਵਿੱਚ ਵੈਸਟ ਕੋਸਟ ਕਲਚਰ ਨਾਲ ਰਿਲੇਟਡ ਆ ਗਾਣਾ।
ਓਕੇ,
ਤੇ
ਤੁਹਾਨੂੰ ਪਤਾ ਨਹੀਂ ਅਮਰ ਨੂਰੀ ਜੀ ਵੈਸੇ ਜ਼ਿਆਦਾ ਹਿਪ ਹੌਪ ਤੋਂ ਹੀ ਆਉਂਦੇ ਨੇ।
ਨਹੀਂ, ਮੈਨੂੰ ਹਰ ਤਰ੍ਹਾਂ ਦਾ ਮਿਊਜ਼ਿਕ ਪਸੰਦ ਆ।
ਹੁਣ ਮੈਂ ਮੰਮਾ ਨੂੰ ਸੁਣਾਇਆ, ਮੰਮਾ ਕਹਿੰਦੇ ਮੈਨੂੰ ਤਾਂ ਤਰਜ਼ ਬੜੀ ਪਸੰਦ ਹੈ ਇਹਦੀ। ਮੈਂ ਕਿਹਾ ਵੀ ਕਹਿੰਦੇ ਮੈਨੂੰ ਨਹੀਂ ਸਮਝ ਆ ਰਿਹਾ ਵੀ ਕਿਤੇ।
ਸੁਣਾ ਦਿਓ ਫਿਰ ਉਹ ਵੀ।
ਅੱਛਾ, ਉਹ ਥੋੜਾ ਜਿਹਾ ਅਪਬੀਟ ਗਾਣਾ।
ਹਾਂ,
ਉਹ ਰਾਈਡਰ ਰਾਈਡਰ ਕਰਦੀ ਨੀ, ਫਿਰ ਰਾਈਡਰ ਤੋਂ ਕਿਉਂ ਡਰਦੀ ਨੀ? ਉਹ ਲੋ ਰਾਈਡਰ ਮੇਰੀ ਨੱਚਦੀ ਜਾਵੇ, ਆ ਜਾ ਕਾਹਤੋਂ ਸੰਗਦੀ ਨੀ। ਰਾਈਡਰ ਰਾਈਡਰ ਕਰਦੀ ਨੀ, ਫਿਰ ਰਾਈਡਰ ਤੋਂ ਕਿਉਂ ਡਰਦੀ ਨੀ? ਲੋ ਰਾਈਡਰ ਮੇਰੀ ਨੱਚਦੀ ਜਾਵੇ, ਆ ਜਾ ਕਾਹਤੋਂ ਸੰਗਦੀ ਨੀ।
ਉਹ ਜਿੰਨਾ ਜੈਮ ਉਹ ਕਰਦੇ ਨੇ ਨਾ, ਉਹ ਤੋਂ ਪਤਾ ਲੱਗਦਾ ਉਹਨਾਂ ਨੂੰ ਵੱਧ ਪਸੰਦ ਹੈ।
ਨਹੀਂ ਲੱਗਿਆ ਹੁੰਦਾ, ਮੰਮਾ ਦੇ ਕਮਰੇ 'ਚ ਲੱਗਿਆ ਹੁੰਦਾ ਗਾਣਾ।
ਇਹਦੀ ਕੰਪੋਜੀਸ਼ਨ ਬੜੀ ਸੋਹਣੀ ਆ, ਇਹ ਗਾਇਆ ਬਹੁਤ ਸੋਹਣਾ।
ਮੈਂ
ਅਸੀਂ ਉਮੀਦ ਕਰਾਂਗੇ ਕਿ ਸਾਰੇ ਗੀਤ ਲੋਕਾਂ ਨੂੰ ਬਿਲਕੁਲ ਦਿਲੋਂ ਪਸੰਦ ਆਉਣ। ਜਾਣ ਤੋਂ ਪਹਿਲਾਂ ਇੱਕ ਜ਼ਿਕਰ ਜਿਹੜਾ ਆਪਾਂ ਕਰ ਰਹੇ ਸੀ ਇੰਟਰਵਿਊ ਤੋਂ ਪਹਿਲਾਂ ਜੋ ਚੱਲ ਰਿਹਾ, ਕਹਿੰਦਾ ਤੁਸੀਂ ਹਮੇਸ਼ਾ ਕਲਾਕਾਰਾਂ ਨੂੰ ਸਪੋਰਟ ਕੀਤਾ ਆ। ਤੁਸੀਂ ਮੈਨੂੰ ਲੱਗਦਾ ਉਸੇ ਦੇ ਚੱਲਦੇ ਹੋਏ ਆਪਾਂ ਹਮੇਸ਼ਾ ਇਹ ਚੀਜ਼ ਦੇਖੀ ਹੈ ਕਿ ਜਦ ਵੀ ਕੁਝ ਹੁੰਦਾ ਹੈ, ਲੋਕ ਆ ਕੇ ਸਪੋਰਟ ਕਰਦੇ ਨੇ ਤੁਹਾਨੂੰ। ਤੇ ਦਿਲਜੀਤ ਦੀ ਜਦ ਗੱਲ ਆਉਂਦੀ ਹੈ, ਬਹੁਤ ਸਾਰੇ ਲੋਕਾਂ ਨੇ ਬੋਲਣਾ ਸ਼ੁਰੂ ਕੀਤਾ, ਲੇਕਿਨ ਲੋਕ ਉਹ ਭੁੱਲ ਗਏ ਕਿ ਉਸਨੇ ਕਿੱਥੇ ਪੰਜਾਬੀਅਤ ਨੂੰ ਪਹੁੰਚਾਇਆ। ਤੁਸੀਂ ਇਹ ਪੂਰਾ ਜਿਹੜਾ ਮੁੱਦਾ ਚੱਲ ਰਿਹਾ, what do you want to say?
ਦੇਖੋ, ਮੈਂ ਤਾਂ ਇਹਨੂੰ ਪਰਿਵਾਰ ਮੰਨਦੀ ਆ। ਸਾਰੀ ਇੰਡਸਟਰੀ ਆ ਨਾ ਜਿਹੜੀ ਇਸ ਕਲਾਕਾਰ ਦੀ, ਇਹ ਸਾਰੇ ਪਰਿਵਾਰ ਆ। ਸਾਰੇ ਮੇਰੇ ਬੱਚੇ ਆ ਜਿਹੜੇ ਛੋਟੇ ਨੇ, ਮੇਰੇ ਭਰਾ ਨੇ, ਕੋਈ ਮੇਰੇ ਬਜ਼ੁਰਗ ਜਿਹੜੇ ਵੱਡੇ ਮੇਰੇ ਮਾਂ ਪਿਓ ਵਰਗੇ ਨੇ, ਇਹ ਮੇਰਾ ਪਰਿਵਾਰ ਆ। ਤੇ ਦੇਖੋ, ਬਹੁਤ ਕੁਝ ਹੁੰਦਾ ਜ਼ਿੰਦਗੀ 'ਚ ਨਾ, ਪਰ ਦਿਲਜੀਤ ਦਾ ਇਹ 'ਚ ਕਸੂਰ ਨਹੀਂ ਸੀ ਕੋਈ, ਕਿਉਂਕਿ ਦਿਲਜੀਤ ਨਾ ਤਾਂ ਪ੍ਰੋਡਿਊਸਰ ਆ, ਨਾ ਡਾਇਰੈਕਟਰ ਆ, ਨਾ ਉਹਨੇ ਸਟਾਰ ਕਾਸਟਿੰਗ ਕੀਤੀ ਆ। ਉਹ ਵੀ ਇੱਕ ਉਹਦਾ ਪਾਤਰ ਸੀਗਾ ਨਾ ਫਿਲਮ ਦਾ, ਤੇ ਮੇਰੇ ਖਿਆਲ ਦਿਲਜੀਤ ਕਸੂਰਵਾਰ ਨਹੀਂ ਹੈਗਾ।
ਬਿਲਕੁਲ ਬਿਲਕੁਲ, ਤੇ ਅਸੀਂ ਉਮੀਦ ਕਰਾਂਗੇ ਕਿ ਹੁਣ ਤੁਹਾਨੂੰ ਬਹੁਤ ਸਾਰਾ ਜਿਹੜਾ ਪਿਆਰ ਹੈ ਉਹ ਐਦਾਂ ਹੀ ਮਿਲਦਾ ਰਹੇ। ਤੇ ਹੁਣ ਅਸੀਂ ਅਗਲੀ ਵਾਰ ਮਿਲਾਂਗੇ, ਮੈਨੂੰ ਲੱਗਦਾ ਕਿ ਇਕੱਠੇ ਬਹੁਤ ਸਾਰੇ ਹੋਰ ਗਾਣੇ ਆਪਾਂ ਜੈਮਿੰਗ ਕਰਾਂਗੇ ਸਾਰੇ ਬਹਿ ਕੇ, ਹੈ ਨਾ?
ਹੁਣ ਤੁਹਾਨੂੰ ਹੁਣ ਇਨਸ਼ਾਅੱਲਾ ਰੱਬ ਸੁੱਖ ਰੱਖੇ ਐਲਬਮ ਲਾਂਚ ਕਰਾਂਗੇ ਤਾਂ ਤੁਹਾਨੂੰ ਉਦੋਂ ਜ਼ਰੂਰ ਤੰਗ ਕਰਾਂਗੇ।
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਤੰਗ ਹੋਣ ਲਈ ਤਿਆਰ ਆ। Thank you so much ਜੀ, thank you so much. Me and Her ਜੋ ਹੈ ਉਹ ਰਿਲੀਜ਼ ਹੋ ਚੁੱਕਾ ਹੈ। ਆਲਾਪ ਸਿਕੰਦਰ ਜੋ ਉਹਨਾਂ ਦੇ ਵੱਡੇ ਬੇਟੇ ਆਲਰੇਡੀ ਉਹ ਗਾਇਕੀ ਕਰਦੇ ਨੇ, ਹੁਣ ਜੋ ਨੇ ਸਾਰੰਗ, ਉਹਨਾਂ ਦਾ ਵੀ ਜੋ ਗੀਤ ਹੈ ਉਹ ਰਿਲੀਜ਼ ਹੋ ਗਿਆ ਹੈ। ਅਮਰ ਨੂਰੀ ਜੀ ਨੂੰ ਵੀ ਉਹਨਾਂ ਦੇ ਗੀਤ ਬੇਹੱਦ ਪਸੰਦ ਆ ਰਹੇ ਨੇ। ਕੈਮਰਾਮੈਨ ਲਾਲ ਤੁਹਾਡੇ ਨਾਲ ਭਵਨੀਤ ਕੌਸ਼ਲ, ABP Sanjha।